ਵਾਹਿਗੁਰੂ। ਧੰਨ ਧੰਨ ਸਾਹਿਬ ਕਮਾਲ ਵਾਲੀਏ ਕੁਲ ਆਲਮ, ਰਹਿਬਰ ਏ ਕਾਇਨਾਤ, ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੀ ਅਪਾਰ ਮਿਹਰਾਮਤ ਦੇ ਸਦਕਾ ਨਿਤਾ ਪ੍ਰਤੀ ਦੀ ਤਰ੍ਹਾਂ ਸਤਿਗੁਰ ਨੇ ਤਰਸ ਕੀਤਾ ਹੈ। ਆਪਣੀ ਗੋਦ ਦੇ ਅੰਦਰ ਬਿਠਾ ਕੇ ਆਪਣੇ ਘਰ ਦੀਆਂ ਬਾਤਾਂ ਪਾਉਣ ਦਾ ਮਾਲਕ ਨੇ ਸੁਭਾਗ ਸਮਾਂ ਬਖਸ਼ਿਆ। ਗੁਰੂ ਮਾਲਕ ਜੀ ਨੇ ਜੋ ਅੱਜ ਪਾਵਨ ਹੁਕਮ ਸਾਡੀ ਝੋਲੀ 'ਚ ਪਾਇਆ ਹੈ, ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਮੁਖ ਤੋਂ ਉਚਾਰਨ ਕੀਤਾ ਹੋਇਆ ਹੈ। ਅਸੀਂ ਦੁਨਿਆਵੀ ਤੌਰ ਤੇ ਕਿਸੇ ਮਾਲ 'ਚ ਜਾਂਦੇ ਹਾਂ, ਕਿਸੇ ਵੱਡੀ ਸ਼ਾਪ 'ਚ ਜਾਂਦੇ ਹਾਂ, ਤੁਸੀਂ ਕਈ ਵਾਰੀ ਉੱਥੇ ਪੜ੍ਹਿਆ ਲਿਖਿਆ ਹੋਇਆ ਜ਼ਰੂਰ ਹੋਣਾ ਆ ਕਿ ਭਾਈ ਤੁਸੀਂ CCTV ਕੈਮਰੇ ਦੀ ਨਿਗਰਾਨੀ 'ਚ ਹੋ। ਤੁਸੀਂ ਵੱਡੇ ਵੱਡੇ ਜਦੋਂ ਮਾਲ 'ਚ ਜਾਂਦੇ ਹੋ, ਕਿਸੇ ਵੱਡੀ ਦੁਕਾਨ 'ਚ ਜਾਂਦੇ ਹੋ, ਉੱਥੇ ਅਕਸਰ ਇਹ ਲਿਖਿਆ ਹੁੰਦਾ ਕਿ ਤੁਸੀਂ ਭਾਈ CCTV ਕੈਮਰੇ ਦੀ ਨਿਗਰਾਨੀ 'ਚ ਹੋ। ਲੱਖਾਂ ਦੁਨੀਆ ਉੱਥੇ ਆ ਰਹੀ ਹੈ, ਉਹਨਾਂ ਲੱਖਾਂ ਦੁਨੀਆ ਦੇ ਵਿੱਚੋਂ ਕੋਈ ਭੈੜੀ ਨੀਤ ਵਾਲੇ ਵੀ ਉੱਥੇ ਆ ਰਹੇ ਨੇ, ਜਿਨ੍ਹਾਂ ਨੇ ਚੋਰੀ ਕਰਨੀ ਹੈ, ਕੋਈ ਗਲਤ ਕੰਮ ਕਰਨਾ ਹੈ। ਜਦੋਂ ਉਹ ਪੜ੍ਹ ਲੈਂਦੇ ਆ ਨਾ ਕਿ ਸਾਨੂੰ ਕੈਮਰਾ ਦੇਖ ਰਿਹਾ ਹੈ, ਉਹਨਾਂ ਦਾ ਇਰਾਦਾ ਬਦਲ ਜਾਂਦਾ ਕਿ ਨਹੀਂ, ਹੁਣ ਮੈਂ ਚੋਰੀ ਨਹੀਂ ਕਰਨੀ ਭਾਈ, ਕਿਉਂਕਿ ਮੇਰੀ ਫੋਟੋ, ਮੇਰੀ ਕਰਤੂਤ ਇਹ ਕੈਮਰੇ 'ਚ ਕੈਦ ਹੋ ਜਾਣੀ ਹੈ। ਜਦੋਂ ਕੈਮਰੇ 'ਚ ਕੈਦ ਹੋ ਗਈ ਤੇ ਮੈਂ ਫੜਿਆ ਜਾਣਾ ਹੈ। ਜੇ ਮੈਂ ਫੜਿਆ ਜਾਵਾਂਗਾ ਤੇ ਮੈਨੂੰ ਸਜ਼ਾ ਹੋਣੀ ਹੈ। ਸਜ਼ਾ ਤੋਂ ਡਰਦਾ ਹੋਇਆ ਮਨੁੱਖ ਚੋਰੀ ਕਰਨ ਵਾਲਾ ਚੋਰੀ ਨਹੀਂ ਕਰਦਾ, ਮਾੜੇ ਕੰਮ ਕਰਨ ਵਾਲਾ ਮਾੜਾ ਕੰਮ ਨਹੀਂ ਕਰਦਾ, ਉਹ ਉੱਥੋਂ ਚਲਾ ਜਾਂਦਾ ਹੈ। ਜਿੱਦਣ ਸੰਗਤ ਜੀ ਸਾਨੂੰ ਇਹ ਸਮਝ ਪੈ ਗਈ ਕਿ ਹਰ ਥਾਂ ਤੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਦਾ CCTV camera ਲੱਗਿਆ ਹੋਇਆ, ਉਹ ਸਾਰੀਆਂ ਥਾਵਾਂ ਤੇ ਮੈਨੂੰ ਦੇਖਦਾ ਆ। ਕੋਈ ਦੁਨੀਆ ਦਾ ਐਸਾ ਕੋਨਾ ਨਹੀਂ ਹੈ ਜਿੱਥੇ ਪਰਮਾਤਮਾ ਦੀ ਨਿਗਾਹ ਨਾ ਹੋਵੇ। ਤੁਸੀਂ ਕਹੋ ਜੀ ਮੈਂ ਕਮਰਾ ਬੰਦ ਕਰ ਲਿਆ, ਦਰਵਾਜ਼ੇ ਬੰਦ ਕਰ ਲਏ, ਮੈਂ ਪਰਦਾ ਲਾ ਲਿਆ ਕਿ ਸ਼ਾਇਦ ਪਰਮਾਤਮਾ ਦੀ ਨਿਗਾਹ ਇੱਥੇ ਨਹੀਂ ਆ ਰਹੀ। ਪਰਮਾਤਮਾ ਉੱਥੇ ਵੀ ਦੇਖ ਰਿਹਾ ਸਭ ਕੁਝ।
ਪਰਮਾਤਮਾ ਦੀ ਨਿਗਾਹ ਸਾਰੇ ਪਾਸੇ ਹੈ। ਸਤਿਗੁਰ ਦਾ ਸ਼ਬਦ ਤੁਸੀਂ ਪੜ੍ਹਦੇ ਹੋ ਨਾ ਕਿ ਹੱਟ ਪਟਣ ਵਿੱਚ ਮੰਦਰ ਭੰਨੈ, ਕਰ ਚੋਰੀ ਘਰ ਆਵੈ, ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛਪਾਵੇ। ਰੱਬ ਤੋਂ ਛਪਾਇਆ ਨਹੀਂ ਜਾ ਸਕਦਾ ਕੁਝ। ਜਿੱਦਣ ਸਾਡੇ ਦਿਮਾਗ ਵਿੱਚ ਇਹ ਗੱਲ ਫਿੱਟ ਹੋ ਗਈ ਕਿ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਭ ਕੁਝ ਦੇਖਦਾ ਆ, ਯਾਦ ਰੱਖਿਓ ਉਦਣ ਦੁਨੀਆ ਦਾ ਕੋਈ ਮਨੁੱਖ ਆਪਣੇ ਜੀਵਨ 'ਚ ਗਲਤ ਕੰਮ ਨਹੀਂ ਕਰੇਗਾ, ਕਿਉਂਕਿ ਇਹਨੂੰ ਸਮਝ ਆ ਜਾਣੀ ਆ ਕਿ ਜੇ ਮੈਂ ਗਲਤ ਕੰਮ ਕੀਤਾ, ਰੱਬ ਦੇ ਕੈਮਰੇ ਵਿੱਚ ਮੇਰੀ ਕੀਤੀ ਹੋਈ ਇਹ ਕਰਤੂਤ ਕੈਦ ਹੋ ਜਾਣੀ ਹੈ। ਤੇ ਯਾਦ ਰੱਖਿਓ, ਜਦੋਂ ਪਰਮਾਤਮਾ ਨੇ ਲੇਖਾ ਜੋਖਾ ਕਰਨਾ ਆ, ਫਿਰ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਫਿਰ ਮੈਨੂੰ ਮੇਰੇ ਕਰਮਾਂ ਦੇ ਹਿਸਾਬ ਨਾਲ ਸਜ਼ਾ ਮਿਲਣੀ ਹੈ ਤੇ ਕਰਮਾਂ ਦੇ ਹਿਸਾਬ ਨਾਲ ਸ਼ਾਬਾਸ਼ ਮਿਲਣੀ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜੋ ਅੱਜ ਹੁਕਮ ਸਾਡੀ ਝੋਲੀ 'ਚ ਪਾਇਆ, ਮਾਲਕ ਜੀ ਕਹਿੰਦੇ ਜਹ ਜਹ ਪੇਖੂ ਤਹ ਹਜ਼ੂਰ, ਜਿੱਥੇ ਜਿੱਥੇ ਵੀ ਮੈਂ ਨਿਗਾਹ ਮਾਰ ਰਿਹਾ ਮੈਨੂੰ ਅਕਾਲ ਪੁਰਖ ਵਾਹਿਗੁਰੂ ਨਜ਼ਰ ਆ ਰਿਹਾ। ਸੰਗਤ ਜੀ, ਆਪਣੇ ਜੀਵਨ 'ਚ ਅਸੀਂ ਇਹ ਨਾ ਕਰੀਏ ਕਿ ਫਲਾਣੀ ਥਾਂ ਦੀ ਮਹਾਨਤਾ ਬਹੁਤ ਜ਼ਿਆਦਾ ਹੈ। ਇਤਿਹਾਸਿਕ ਸਥਾਨਾਂ ਤੇ ਮੱਥਾ ਟੇਕਣਾ, ਇਤਿਹਾਸਿਕ ਸਥਾਨਾਂ ਤੇ ਜਾਣਾ, ਜਿਨ੍ਹਾਂ ਜਿਨ੍ਹਾਂ ਥਾਵਾਂ ਤੇ ਮੇਰੇ ਗੁਰੂ ਮਾਲਕ ਨੇ ਚਰਨ ਪਾਇਆ ਉਹਨਾਂ ਥਾਵਾਂ ਤੇ ਜਾ ਕੇ ਨੱਕ ਰਗੜਨਾ ਗਲਤ ਗੱਲ ਨਹੀਂ ਹੈ। ਪਰ ਜਦੋਂ ਅਸੀਂ ਇਹ ਕਹਿੰਦੇ ਕਿ ਉਸ ਥਾਂ ਦੀ ਮਹਾਨਤਾ ਵੱਧ ਹੈ, ਇਹ ਥਾਂ ਦੀ ਮਹਾਨਤਾ ਘੱਟ ਹੈ, ਉਦੋਂ ਅਸੀਂ ਗਲਤ ਹੈ। ਜਿਹੜਾ ਗੁਰੂ ਗ੍ਰੰਥ ਸਾਹਿਬ ਮੇਰੇ ਮਹੱਲੇ ਦੇ ਗੁਰਦੁਆਰੇ ਵਿੱਚ ਪਿਆ ਆ, ਉਹੀ ਗੁਰੂ ਗ੍ਰੰਥ ਸਾਹਿਬ ਉੱਥੇ ਪਿਆ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਫਰਕ ਨਹੀਂ ਹੈ। ਹਾਂ, ਫਿਰ ਬੇਨਤੀ ਕਰਦੇ ਹਾਂ, ਅਸਥਾਨ ਦੀ ਇਸ ਗੱਲ ਕਰਕੇ ਮਹਾਨਤਾ ਹੈ ਕਿ ਸਾਡੇ ਮਹੱਲੇ ਦੇ ਗੁਰਦੁਆਰੇ ਵਿੱਚ ਗੁਰੂ ਮਾਲਕ ਜੀ ਦੇ ਚਰਨ ਨਹੀਂ ਪਏ, ਪਰ ਉਸ ਸਥਾਨ ਦੇ ਉੱਤੇ ਚਰਨ ਪਏ ਆ, ਇਸ ਗੱਲ ਕਰਕੇ ਤਾਂ ਮਹਾਨਤਾ ਹੋ ਸਕਦੀ ਹੈ। ਪਰ ਜੇ ਤੁਸੀਂ ਕਹੋ ਜੀ ਮੇਰੇ ਗੁਰੂ ਘਰ ਦੇ ਵਿੱਚ ਕੀਤੀਆਂ ਹੋਈਆਂ ਅਰਦਾਸਾਂ ਕਬੂਲ ਨਹੀਂ ਹੁੰਦੀਆਂ ਤੇ ਫਲਾਣੀ ਥਾਂ ਤੇ ਜਾ ਕੇ ਕਰਾਈਆਂ ਹੋਈਆਂ ਅਰਦਾਸਾਂ ਕਬੂਲ ਹੁੰਦੀਆਂ, ਮਾਫ ਕਰੋ, ਫਿਰ ਅਸੀਂ ਗਲਤ ਹੈ। ਗੁਰੂ ਗ੍ਰੰਥ ਸਾਹਿਬ ਮਾਲਕ ਸਾਰੀ ਥਾਵਾਂ ਤੇ ਇੱਕੋ ਹੀ ਹੈ। ਮਾਲਕ ਜੀ ਕਹਿੰਦੇ ਜਿੱਥੇ ਜਿੱਥੇ ਮੈਂ ਦੇਖ ਰਿਹਾ, ਜੈ ਜੈ ਪੇਖੂ ਤੈ ਹਜ਼ੂਰ, ਦੂਰ ਕਤਹੂ ਨਾ ਜਾਈ। ਮੇਰਾ ਅਕਾਲ ਪੁਰਖ ਵਾਹਿਗੁਰੂ ਮੇਰੇ ਨਾਲ ਹੈ, ਜਿੱਥੇ ਮੈਂ ਨਿਗਾਹ ਮਾਰੀ ਉੱਥੇ ਮੈਨੂੰ ਅਕਾਲ ਪੁਰਖ ਵਾਹਿਗੁਰੂ ਨਜ਼ਰ ਆਇਆ, ਦੂਰ ਨਹੀਂ ਹੈ ਕਿਤੋਂ ਮੇਰੇ ਤੋਂ। ਜਦੋਂ ਤੁਸੀਂ ਭਗਤਾਂ ਦੀ ਬਾਣੀ ਪੜ੍ਹਦੇ ਹੋ ਨਾ, ਜਦੋਂ ਨਾਮਾ ਜੀ ਦੀ ਬਾਣੀ ਪੜ੍ਹੋਗੇ, ਉਹਨਾਂ ਨੇ ਬੜੀ ਪਿਆਰੀ ਗੱਲ ਕਹੀ। ਉਹ ਕਹਿੰਦੇ ਜਦੋਂ ਮੈਨੂੰ ਸੋਝੀ ਆਈ ਨਾ, ਪਹਿਲਾਂ ਮੈਂ ਪੂਜਾ ਕਰਨ ਵਾਸਤੇ ਬੜਾ ਸਮਾਨ ਇਕੱਠਾ ਕਰਦਾ ਸੀ, ਚੰਦਨ ਇਕੱਠਾ ਕਰਨਾ, ਹੋਰ ਸਮਾਨ ਇਕੱਠਾ ਕਰਨਾ। ਕਹਿੰਦੇ ਫਿਰ ਮੈਂ ਮੰਦਰ ਜਾਣਾ। ਜਿੱਦਣ ਕਹਿੰਦੇ ਮੈਨੂੰ ਸਮਝ ਪਈ, ਕਹਿੰਦੇ ਉੱਦਣ ਮੇਰੇ ਦਿਮਾਗ ਵਿੱਚ ਇੱਕ ਗੱਲ ਆਈ ਕਿ ਉੱਥੇ ਤਾਂ ਮੈਂ ਤਾਂ ਜਾਵਾਂ ਜੇ ਪਰਮਾਤਮਾ ਇੱਥੇ ਨਹੀਂ ਹੈ। ਉਹਨਾਂ ਨੇ ਸ਼ਬਦ ਵਰਤਿਆ ਕਿ ਊਹਾਂ ਤਉ ਜਾਈਏ ਜੋ ਈਹਾ ਨਾ ਹੋਏ। ਕਹਿੰਦੇ ਉੱਥੇ ਮੈਂ ਤਾਂ ਜਾਵਾਂ ਜੇ ਮੇਰਾ ਪਰਮਾਤਮਾ ਇੱਥੇ ਨਹੀਂ ਹੈ। ਪਰ ਜਿੱਦਣ ਸੰਗਤ ਜੀ ਸਾਨੂੰ ਇਹ ਸਮਝ ਪੈ ਗਈ ਕਿ ਪਰਮਾਤਮਾ ਸਾਰੀਆਂ ਥਾਵਾਂ ਤੇ ਹੈ, ਸਾਡੇ ਲਈ ਹਰ ਇੱਕ ਜਗ੍ਹਾ ਪੂਜਣ ਯੋਗ ਹੋ ਜਾਣੀ ਹੈ। ਹੁਣ ਸਾਡਾ ਸੁਭਾਅ ਪਤਾ ਕੀ ਹੈ? ਤੁਸੀਂ ਕਈ ਵਾਰ ਬੰਦਿਆਂ ਨੂੰ ਗੱਲਾਂ ਕਰਦੇ ਦੇਖਿਓ, ਬੰਦੇ ਗੱਲਾਂ ਕਰਦੇ ਆ ਕਿ ਭਾਈ ਸਾਹਿਬ, ਜਦੋਂ ਬੰਦਾ ਗੁਰਦੁਆਰਾ ਸਾਹਿਬ ਖੜਾ ਹੋਵੇ ਨਾ ਜੀ, ਇੱਥੇ ਤੁਸੀਂ ਗਾਲ ਨਾ ਕੱਢਿਓ, ਇੱਥੇ ਗੁਰਦੁਆਰਾ ਹੈ। ਇਹਦਾ ਮਤਲਬ ਤੁਸੀਂ ਬਾਹਰ ਜਾ ਕੇ ਗਾਲ ਕੱਢੋ। ਭਾਈ ਸਾਹਿਬ, ਇੱਥੇ ਨਾ ਮਾੜਾ ਬੋਲੋ, ਇਹ ਗੁਰੂ ਘਰ ਹੈ। ਇਹਦਾ ਮਤਲਬ ਕਿ ਬਾਹਰ ਜਾ ਕੇ ਤੁਸੀਂ ਮਾੜੇ ਕੰਮ ਕਰੋ। ਮਾਲਕ ਜੀ ਸਾਨੂੰ ਇਹ ਸਮਝਾਉਂਦੇ ਆ ਕਿ ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਜਿੰਨਾ ਰੱਬ ਗੁਰਦੁਆਰੇ ਦੀ ਚਾਰ ਦੀਵਾਰੀ ਵਿੱਚ ਹੈ, ਉਨਾ ਹੀ ਰੱਬ ਸੜਕ ਤੇ ਹੈ। ਜਿੰਨਾ ਰੱਬ ਸੜਕ ਤੇ ਹੈ, ਉਨਾ ਹੀ ਮੇਰੇ ਘਰ ਹੈ। ਤੇ ਜਿੰਨਾ ਰੱਬ ਮੇਰੇ ਘਰ ਹੈ, ਤੇ ਉਨਾ ਹੀ ਰੱਬ ਮੇਰੀ ਦੁਕਾਨ ਤੇ ਹੈ। ਰੱਬ ਇਹ ਨਹੀਂ ਕਿ ਰੱਬ ਨੂੰ ਤੁਸੀਂ ਚਾਰ ਦੀਵਾਰੀ ਗੁਰਦੁਆਰੇ 'ਚ ਬੰਦ ਕਰਤਾ, ਜਦੋਂ ਮੈਂ ਸੜਕ ਤੇ ਪਹੁੰਚ ਗਿਆ ਤੇ ਉੱਥੇ ਰੱਬ ਨਹੀਂ ਹੈ। ਮਾਫ ਕਰਿਓ, ਰੱਬ ਜਰਰੇ ਜਰਰੇ ਵਿੱਚ ਹੈ, ਰੱਬ ਹਰ ਇੱਕ ਥਾਂ ਤੇ ਹੈ। ਦੁਨੀਆ ਦਾ ਕੋਈ ਵੀ ਐਸਾ ਟੁਕੜਾ ਨਹੀਂ ਹੈ ਜਿੱਥੇ ਰੱਬ ਦਾ ਵਾਸਾ ਨਾ ਹੋਵੇ। ਉਹ ਗੱਲ ਵੱਖਰੀ ਹੈ ਕਿ ਅਸੀਂ ਰੱਬ ਦੀ ਜਿਹੜੀ ਹੈ ਹਾਜ਼ਰੀ ਸਿਰਫ ਗੁਰਦੁਆਰੇ ਵਿੱਚ ਮੰਨ ਲਈ ਤੇ ਗੁਰਦੁਆਰੇ ਵਿੱਚੋਂ ਬਾਹਰ ਅਸੀਂ ਰੱਬ ਦੀ ਹਾਜ਼ਰੀ ਮੰਨਦੇ ਨਹੀਂ ਹੈ। ਗੁਰੂ ਨਾਨਕ ਬਾਬੇ ਨੇ ਦੁਨੀਆ ਦਾ ਹੀ ਭੁਲੇਖਾ ਕੱਢਿਆ ਸੀਗਾ। ਸਤਿਗੁਰ ਨੇ ਮੱਕੇ ਵਾਲਿਆਂ ਨੂੰ ਕਿਹਾ, ਤੁਸੀਂ ਮੱਕੇ 'ਚ ਰੱਬ ਨੂੰ ਬੰਦ ਨਾ ਕਰੋ, ਰੱਬ ਸਾਰੀਆਂ ਥਾਵਾਂ ਤੇ ਹੈ, ਮੇਰੇ ਪੈਰ ਉੱਧਰ ਕਰ ਦਿਓ ਜਿੱਧਰ ਰੱਬ ਦਾ ਘਰ ਨਹੀਂ ਹੈ। ਅਸੀਂ ਇਤਿਹਾਸ ਕਿੰਨੀ ਵਾਰੀ ਪੜ੍ਹੇ ਹੈ। ਗੁਰੂ ਨਾਨਕ ਨੇ ਕਿਹਾ, ਤੁਸੀਂ ਆਰਤੀ ਕਿਹਦੀ ਕਰਦੇ ਹੋ? ਕਹਿੰਦੇ ਜਗਨਨਾਥ ਦੀ। ਤੇ ਬਾਬਾ ਕਹਿੰਦਾ, ਆਰਤੀ ਜਗਨਨਾਥ ਦੀ ਕਰਦੇ ਹੋ, ਕਮਾਲ ਦੀ ਗੱਲ ਹੈ, ਪਰ ਜਗਨਨਾਥ ਨੂੰ ਤੁਸੀਂ ਇੱਕ ਕਮਰੇ 'ਚ ਬੰਦ ਕਰ ਦਿੱਤਾ। ਜਗਨ ਦਾ ਅਰਥ ਹੈ, ਜਗਤ ਨਾਥ ਦਾ ਅਰਥ ਹੈ ਮਾਲਕ। ਜੋ ਧਰਤੀ ਦਾ ਮਾਲਕ ਹੈ, ਤੁਸੀਂ ਉਹਨੂੰ ਕਮਰੇ 'ਚ ਬੰਦ ਨਹੀਂ ਕਰ ਸਕਦੇ। ਮਾਲਕ ਜੀ ਕਹਿੰਦੇ ਪਰਮਾਤਮਾ ਸਾਰੀਆਂ ਥਾਵਾਂ ਤੇ ਮੌਜੂਦ ਹੈ, ਜਰਰੇ ਜਰਰੇ ਵਿੱਚ ਹੈ, ਘਟ ਘਟ ਵਿੱਚ ਹੈ, ਹਰ ਇੱਕ ਘਰ ਵਿੱਚ ਹੈ। ਤੇ ਮੇਰੇ ਮਾਲਕ ਜੀ ਕਹਿੰਦੇ ਰੱਬ ਨੂੰ ਤੁਸੀਂ ਦੇਖੋ, ਰੱਬ ਤੁਹਾਡੇ ਤੋਂ ਵੱਖ ਨਹੀਂ ਹੈ। ਬਾਬੇ ਬੁੱਲੇ ਨੇ ਕਿਹਾ, ਕਹਿੰਦੇ ਕਿ ਭਾਈ ਬੁੱਲ੍ਹਿਆ, ਰੱਬ ਤੇਤੋਂ ਵੱਖ ਨਹੀਂ, ਪਰ ਤੇਰੀ ਦੇਖਣ ਵਾਲੀ ਅੱਖ ਨਹੀਂ। ਤੂੰ ਭਾਈ ਆਪਣੇ ਅੰਦਰ ਝਾਤੀ ਮਾਰ ਕੇ ਦੇਖ, ਰੱਬ ਤੇਰੇ ਅੰਦਰ ਬੈਠਾ ਹੈ। ਸਤਿਗੁਰ ਨੇ ਕਿਹਾ ਨਾ ਜੀ ਕਿ ਅੰਧਿਆਰੇ ਦੀਪਕ ਚਹੀਐ, ਇੱਕ ਵਸਤ ਅਗੋਚਰ ਰਹੀਐ, ਵਸਤ ਅਗੋਚਰ ਪਾਈ ਘਟ ਦੀਪਕ ਰਿਆ ਸਮਾਈ। ਕਿੰਨੀ ਵਾਰੀ ਆਪਾਂ ਇਹ ਗੱਲ ਕੀਤੀ ਹੈ ਕਿ ਧੰਨ ਗੁਰੂ ਕਲਗੀਧਰ ਪਾਤਸ਼ਾਹ ਕੋਲ ਸ਼ਿਕਾਇਤ ਹੁੰਦੀ ਹੈ ਕਿ ਤੁਹਾਡਾ ਸਿੱਖ ਇੱਕ ਗੱਦਾਰ ਨਿਕਲਿਆ ਜੀ। ਕੌਣ? ਕਹਿੰਦੇ ਭਾਈ ਕਨ੍ਹਈਆ ਜੀ, ਕਹਿੰਦੇ ਗੱਦਾਰ ਹੋ ਗਏ ਹੁਣ। ਕਿਹੜੀ ਗੱਲੋਂ ਗੱਦਾਰ ਹੋ ਗਏ ਜੀ? ਕਹਿੰਦੇ ਅਸੀਂ ਦੁਸ਼ਮਣ ਨੂੰ ਮਾਰ ਰਹੇ ਹਾਂ, ਪਰ ਇਹ ਦੁਸ਼ਮਣ ਨੂੰ ਪਾਣੀ ਪਿਲਾ ਰਹੇ। ਦੇਖੋ ਨਾ, ਬਿਰਤੀ ਦੀ ਗੱਲ ਹੈ। ਭਾਈ ਕਨ੍ਹਈਏ ਦੇ ਪ੍ਰਤੀ ਧੰਨ ਗੁਰੂ ਕਲਗੀਧਰ ਪਾਤਸ਼ਾਹ ਕੋਲ ਸ਼ਿਕਾਇਤ ਇਹ ਹੈ ਕਿ ਭਾਈ ਕਨ੍ਹਈਆ ਗੱਦਾਰ ਹੈ, ਜਿਹੜਾ ਕਿ ਦੁਸ਼ਮਣਾਂ ਨੂੰ ਪਾਣੀ ਪਿਲਾ ਰਿਹਾ। ਜਦੋਂ ਭਾਈ ਕਨ੍ਹਈਏ ਨੂੰ ਸਾਹਮਣੇ ਲਿਆਂਦਾ ਗਿਆ, ਧੰਨ ਗੁਰੂ ਕਲਗੀਧਰ ਪਾਤਸ਼ਾਹ ਪੁੱਛਦੇ, ਭਾਈ ਕਨ੍ਹਈਆ ਜੀ, ਤੁਸੀਂ ਦੁਸ਼ਮਣ ਨੂੰ ਪਾਣੀ ਪਿਲਾ ਰਹੇ ਹੋ? ਤੇ ਭਾਈ ਕਨ੍ਹਈਏ ਦੀ ਬਿਰਤੀ ਕਿੱਡੀ ਸੁੱਚੀ ਹੈ ਤੇ ਕਿੱਡੀ ਉੱਚੀ ਹੈ, ਤੇ ਆਖਦੇ ਆ, ਸਤਿਗੁਰ, ਮੈਨੂੰ ਦੁਸ਼ਮਣ ਕੋਈ ਨਜ਼ਰ ਆ ਹੀ ਨਹੀਂ ਰਿਹਾ, ਕਿਉਂਕਿ ਮੈਂ ਤੇਰੇ ਕੋਲ ਬੈਠ ਕੇ ਪੜ੍ਹਿਆ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਜਿੱਦਣ ਸਾਡੀ ਬਿਰਤੀ ਇਹ ਹੋ ਗਈ ਕਿ ਸਾਨੂੰ ਆਪਣੇ ਦੁਸ਼ਮਣ ਵਿੱਚ ਵੀ ਰੱਬ ਨਜ਼ਰ ਆਉਣ ਲੱਗ ਪਿਆ, ਦੁਸ਼ਮਣ ਵਿੱਚ ਵੀ ਸਾਨੂੰ ਗੁਰੂ ਨਜ਼ਰ ਆਉਣ ਲੱਗ ਪਿਆ, ਹਰ ਇੱਕ ਬੰਦੇ 'ਚ ਸਾਨੂੰ ਇਨਸਾਨੀਅਤ ਨਜ਼ਰ ਆਉਣ ਲੱਗ ਪਈ, ਤੇ ਯਾਦ ਰੱਖਿਓ ਕਿ ਸਾਡੇ ਵਰਗਾ ਤਾਂ ਮਨੁੱਖ ਹੀ ਕੋਈ ਨਹੀਂ ਹੈ। ਹੁਣ ਮਸਲਾ ਇਹ ਹੈ ਜੀ, ਅਸੀਂ ਬੰਦੇ 'ਚ ਬੰਦਾ ਨਹੀਂ ਦੇਖ ਰਹੇ। ਮੈਂ ਕਈ ਵਾਰੀ ਬੇਨਤੀ ਕਰਦਾ ਹੁੰਦਾ ਕਿ ਅਸੀਂ ਇਤਿਹਾਸ ਵਿੱਚ ਕਿੰਨੀ ਵਾਰੀ ਪੜ੍ਹਿਆ, ਚਲੋ ਵੱਖ-ਵੱਖ ਤਰੀਕਿਆਂ ਦੇ ਨਾਲ ਕਥਾਵਾਚਕਾਂ ਨੇ ਬਿਆਨ ਕੀਤਾ ਕਿ ਭਗਤ ਧੰਨਾ ਜੀ ਨੇ ਕਹਿੰਦੇ ਪੱਥਰ ਵਿੱਚੋਂ ਰੱਬ ਨੂੰ ਦੇਖ ਲਿਆ, ਭਗਤ ਧੰਨਾ ਜੀ ਨੇ ਪੱਥਰ 'ਚੋਂ ਰੱਬ ਨੂੰ ਪਾ ਲਿਆ। ਮੈਂ ਕਈ ਵਾਰੀ ਸੋਚਦਾ ਹੁੰਦਾ ਕਿ ਭਗਤ ਧੰਨਾ ਜੀ ਸਾਡੇ ਨਾਲੋਂ ਕਿੰਨੇ ਚੰਗੇ ਆ ਜੀ, ਜਿਨ੍ਹਾਂ ਨੇ ਪੱਥਰ ਵਿੱਚੋਂ ਰੱਬ ਨੂੰ ਦੇਖ ਲਿਆ। ਅਸੀਂ ਬੰਦੇ ਬੰਦੇ 'ਚ ਰੱਬ ਨੂੰ ਨਹੀਂ ਦੇਖ ਰਹੇ ਅੱਜ। ਤੁਸੀਂ ਦੇਖੋ ਨਾ ਜੀ, ਅੱਜ ਸੱਸ ਨੂੰ ਨੂੰਹ 'ਚੋਂ ਰੱਬ ਨਜ਼ਰ ਆਵੇ, ਨੂੰਹ ਨੂੰ ਸੱਸ 'ਚੋਂ ਰੱਬ ਨਜ਼ਰ ਆਵੇ, ਪੁੱਤ ਨੂੰ ਬਾਪ 'ਚੋਂ ਰੱਬ ਨਜ਼ਰ ਆਵੇ, ਬਾਪ ਨੂੰ ਪੁੱਤ 'ਚੋਂ ਰੱਬ ਨਜ਼ਰ ਆਵੇ, ਤੁਹਾਨੂੰ ਲੱਗਦਾ ਕਦੇ ਆਪਸ 'ਚ ਕਿਸੇ ਦੀ ਲੜਾਈ ਹੋ ਸਕਦੀ ਹੈ? ਨਹੀਂ ਹੋ ਸਕਦੀ। ਪਰ ਸਾਨੂੰ ਇੱਕ ਦੂਜੇ 'ਚੋਂ ਰੱਬ ਨਜ਼ਰ ਨਹੀਂ ਆ ਰਿਹਾ। ਕਿਉਂ? ਕਿਉਂਕਿ ਸਿਰਫ ਅਸੀਂ ਰੱਬ ਨੂੰ ਧਾਰਮਿਕ ਸਥਾਨਾਂ 'ਚ ਬੰਦ ਕਰ ਲਿਆ। ਮੰਦਰ ਜਾਣ ਵਾਲਾ ਕਹਿੰਦਾ ਰੱਬ ਸਿਰਫ ਮੰਦਰ 'ਚ ਹੈ, ਗੁਰਦੁਆਰੇ ਜਾਣ ਵਾਲਾ ਕਹਿੰਦਾ ਰੱਬ ਗੁਰਦੁਆਰੇ 'ਚ ਹੈ, ਮਸਜਿਦ ਜਾਣ ਵਾਲਾ ਕਹਿੰਦਾ ਰੱਬ ਮਸਜਿਦ ਹੈ ਜੀ, ਚਰਚ ਜਾਣ ਵਾਲਾ ਕਹਿੰਦਾ ਰੱਬ ਚਰਚ ਵਿੱਚ ਹੈ। ਅਸੀਂ ਇਹ ਗੱਲ ਭੁੱਲ ਗਏ ਕਿ ਦੁਨੀਆ ਦੇ ਹਰ ਇੱਕ ਕੋਨੇ 'ਚ ਰੱਬ ਹੈ। ਜਿੰਨਾ ਰੱਬ ਧਾਰਮਿਕ ਸਥਾਨਾਂ ਵਿੱਚ ਹੈ, ਓਨਾ ਰੱਬ ਸੜਕ 'ਤੇ ਵੀ ਹੈ, ਓਨਾ ਰੱਬ ਮੇਰੇ ਘਰ ਵਿੱਚ ਵੀ ਹੈ। ਪਰ ਅਸੀਂ ਰੱਬ ਦੀ ਇਸ ਹੋਂਦ ਨੂੰ ਖਤਮ ਕਰਕੇ ਆਪਣਾ ਜੀਵਨ ਬਤੀਤ ਕਰ ਰਹੇ ਹਾਂ। ਮਾਲਕ ਜੀ ਕੀ ਕਹਿ ਰਹੇ ਆ ਜੀ? ਕਹਿੰਦੇ, ਜਹ ਜਹ ਪੇਖੋ ਤਹ ਹਜ਼ੂਰ, ਦੂਰ ਕਤਹੂ ਨਾ ਜਾਈ। ਰੱਬ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਾਰਿਆਂ 'ਚ ਰਵਿਆ ਹੋਇਆ, ਕਿਤੇ ਵੀ ਥਾਂ ਤੋਂ ਵੱਖਰਾ ਨਹੀਂ ਹੈ, ਸਾਰਿਆਂ 'ਚ ਵਸਿਆ ਹੋਇਆ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਿਹੋ ਪੁਕਾਰ। ਕਹਿੰਦੇ ਰੱਬ ਨੂੰ ਕਿੱਦਾਂ ਤੁਸੀਂ ਵੱਖ ਕਰ ਲਓਗੇ? ਰੱਬ ਤਾਂ ਮੇਰੇ ਵਿੱਚ ਵੀ, ਰੱਬ ਤੇਰੇ ਵਿੱਚ ਵੀ ਹੈ। ਜਿੱਦਣ ਭਾਈ ਮਨੀ ਸਿੰਘ ਨੂੰ ਸ਼ਹੀਦ ਕਰਨ ਲੱਗੇ ਨਾ ਜੀ, ਤੇ ਭਾਈ ਮਨੀ ਸਿੰਘ ਜੀ ਹੱਸ ਪਏ।
ਤੇ ਜਲਾਦ ਨੇ ਪੁੱਛਿਆ, ਹੱਸਦੇ ਕਿਉਂ? ਉਹ ਕਹਿੰਦੇ, ਮੈਂ ਇਸ ਗੱਲੋਂ ਹੱਸਦਾ ਕਿ ਪ੍ਰਮਾਤਮਾ ਦੀ ਖੇਡ ਬੜੀ ਬੇਅੰਤ ਹੈ। ਕਹਿੰਦੇ ਅੰਗ ਕਟਾਉਣ ਵਾਲਾ ਵੀ ਉਹ ਆਪ ਆ ਤੇ ਕੱਟਣ ਵਾਲਾ ਵੀ ਆਪ ਆ। ਹੁਣ ਦੇਖੋ ਨਾ ਕਿੱਡੀ ਪਵਿੱਤਰ ਤੁਸੀਂ ਉਹਨਾਂ ਦੀ ਦ੍ਰਿਸ਼ਟੀ ਹੈ ਕਿ ਜਲਾਦ ਜੋ ਅੰਗ ਕੱਟਣ ਲੱਗਾ ਭਾਈ ਮਨੀ ਸਿੰਘ ਦੇ, ਉਹਦੇ ਵਿੱਚ ਵੀ ਕੀ ਹੈ ਜੀ, ਉਹ ਰੱਬ ਨੂੰ ਦੇਖ ਰਹੇ ਹੈ। ਕਹਿੰਦੇ ਮੈਂ ਇਸ ਗੱਲੋਂ ਹੈਰਾਨ ਆ ਕਿ ਕਟਾਉਣ ਵਾਲਾ ਵੀ ਆਪੇ ਹੈ, ਕਿ ਮੇਰੇ ਵਿੱਚ ਵੀ ਰੱਬ ਬੈਠਾ, ਕਟਾ ਰਿਹਾ ਬੈਠਾ, ਤੇ ਤੇਰੇ ਵਿੱਚ ਵੀ ਰੱਬ ਬੈਠਾ, ਉਹ ਕੱਟ ਰਿਹਾ ਹੈ। ਹੁਣ ਇਹ ਬਿਰਤੀ ਜਦੋਂ ਸਾਡੀ ਬਣ ਗਈ ਜੀ, ਫਿਰ ਸਾਡਾ ਜੀਵਨ ਬੜਾ ਪਿਆਰਾ ਹੈ। ਮਾਲਕ ਜੀ ਕਹਿੰਦੇ, ਜਹ ਜਹ ਪੇਖੂੰ ਤਹ ਹਜੂਰ, ਦੂਰ ਕਤਹੂ ਨਾ ਜਾਈ, ਰੱਬ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਈਤ ਊਤ ਨਹੀਂ ਵਿਛੁੜੈ ਸੋ ਸੰਗੀ ਗਣੀਐ, ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਣੀਐ। ਸਤਿਗੁਰ ਕਹਿੰਦੇ ਉਹਨੂੰ ਆਪਣਾ ਮਿੱਤਰ ਬਣਾਓ ਜਿਹੜਾ ਨਾ ਤੁਹਾਡਾ ਸਾਥ ਲੋਕ 'ਚ ਛੱਡੇ ਤੇ ਨਾ ਤੁਹਾਡਾ ਸਾਥ ਪਰਲੋਕ 'ਚ ਛੱਡੇ। ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨਾਲ ਮਿੱਤਰਤਾ ਪਾਓ ਜਿਹੜਾ ਇੱਥੇ ਵੀ ਸਹਾਈ ਹੈ ਤੇ ਜਿਹੜਾ ਉੱਥੇ ਵੀ ਸਹਾਈ ਹੈ। ਦੁਨਿਆਵੀ ਤੌਰ ਤੇ ਸਾਡੇ ਕਿੰਨੇ ਰਿਸ਼ਤੇ ਬਣਦੇ ਆ ਜੀ ਤੇ ਕਿੰਨੇ ਸਾਡੇ ਰਿਸ਼ਤੇ ਟੁੱਟਦੇ ਆ। ਰਿਸ਼ਤਾ ਖੜਾ ਹੁੰਦਾ ਜੀ ਸਵਾਰਥ ਤੇ। ਜਿੰਨਾ ਟਾਈਮ ਤੁਸੀਂ ਕਿਸੇ ਦਾ ਸਵਾਰਥ ਪੂਰਾ ਕਰੀ ਗਏ, ਕਿਸੇ ਦੀ ਲੋੜ ਪੂਰੀ ਕਰੀ ਗਏ, ਤੁਹਾਡਾ ਰਿਸ਼ਤਾ ਬਰਕਰਾਰ ਹੈ। ਜਿੱਦਣ ਤੁਸੀਂ ਕਿਸੇ ਨੂੰ ਜਵਾਬ ਦੇਤਾ, ਉਸ ਬੰਦੇ ਨੂੰ ਪਤਾ ਲੱਗ ਗਿਆ ਕਿ ਹੁਣ ਇਹਦੇ ਕੋਲੋਂ ਮੇਰਾ ਸਵਾਰਥ ਪੂਰਾ ਨਹੀਂ ਹੋਣਾ, ਇਹਦੇ ਕੋਲੋਂ ਹੁਣ ਮੇਰੀ ਲੋੜ ਪੂਰੀ ਨਹੀਂ ਹੋਣੀ, ਯਾਦ ਰੱਖਿਓ ਗੂੜ੍ਹੇ ਤੋਂ ਗੂੜ੍ਹਾ ਰਿਸ਼ਤਾ ਵੀ ਉਦੋਂ ਟੁੱਟ ਜਾਂਦਾ ਹੈ। ਫਿਰ ਉਹ ਰਿਸ਼ਤਾ ਰਿਸ਼ਤਾ ਨਹੀਂ ਰਹਿੰਦਾ ਜਦੋਂ ਵਿੱਚ ਲੋੜਾਂ ਖਤਮ ਹੋ ਜਾਣ। ਰਿਸ਼ਤਾ ਹਮੇਸ਼ਾ ਸਵਾਰਥ ਤੇ ਖੜਾ ਆ, ਜਦੋਂ ਸਵਾਰਥ ਵਿੱਚੋਂ ਨਿਕਲ ਗਿਆ ਉਦੋਂ ਰਿਸ਼ਤਾ ਵੀ ਖਤਮ ਹੋ ਜਾਂਦਾ ਹੈ। ਪਰ ਗੁਰੂ ਤੇ ਸਿੱਖ ਦਾ ਰਿਸ਼ਤਾ ਜਿਹੜਾ ਆ ਉਹ ਸਵਾਰਥ ਤੇ ਨਹੀਂ ਖੜਾ ਹੋਣਾ ਚਾਹੀਦਾ ਜੀ। ਹਾਂ ਠੀਕ ਆ, ਅਸੀਂ ਕਿਤੇ ਨਾ ਕਿਤੇ ਸਵਾਰਥੀ ਬਣੇ ਹੋਏ ਆ, ਗੁਰਦੁਆਰੇ ਆਉਂਦੇ ਆ, ਗੁਰਦੁਆਰੇ ਕੇ ਅਰਦਾਸਾਂ ਕਰਦੇ, ਗੁਰੂ ਜੀ ਆਹ ਦੇ ਦਿਓ, ਰੱਬ ਜੀ ਆਹ ਦੇ ਦਿਓ, ਇਹ ਸਵਾਰਥ ਹੈ। ਜਦੋਂ ਜਿੰਨਾ ਟਾਈਮ ਗੁਰੂ ਦੇਈ ਗਿਆ ਜੀ ਓਨਾ ਟਾਈਮ ਗੁਰੂ ਦਾ ਧੰਨਵਾਦ ਹੈ। ਜਿੱਦਣ ਗੁਰੂ ਨੇ ਕੁਛ ਦਿੱਤਾ ਨਾ ਤੇ ਉੱਦਣ ਅਸੀਂ ਗੁਰੂ ਨੂੰ ਛੱਡ ਕੇ ਫਿਰ ਮਾਫ ਕਰੋ ਪਤਾ ਨਹੀਂ ਕਿਹੜੇ ਕਿਹੜੇ ਥਾਵਾਂ 'ਤੇ ਜਾ ਕੇ ਮੱਥੇ ਰਗੜਦੇ ਆ। ਸਾਡਾ ਸੁਭਾਅ ਇਹ ਆ। ਗੁਰੂ ਦਾ ਸਿੱਖ ਤਾਂ ਐਡਾ ਦ੍ਰਿੜਤਾ ਵਾਲਾ ਹੋਣਾ ਚਾਹੀਦਾ ਸੀਗਾ ਕਿ ਜੇ ਸੁੱਖ ਦੇਤਾ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇਤਾ ਇਤ ਹੀ ਰਾਜਾ ਦੁੱਖ ਵਿੱਚ ਸੁੱਖ ਮਨਾਈ। ਮਾਲਕ ਜੀ ਕਹਿੰਦੇ ਉਹਨੂੰ ਆਪਣਾ ਸਾਥੀ ਬਣਾ, ਈਤ ਊਤ ਨਹੀਂ ਵਿਛੋੜੇ। ਦੁਨੀਆ 'ਚ ਕਿੰਨੇ ਰਿਸ਼ਤੇ ਬਣਨਗੇ ਤੇ ਕਿੰਨੇ ਟੁੱਟਣਗੇ, ਕਿੰਨੇ ਸਾਥੀ ਬਣਨਗੇ, ਕਿੰਨੇ ਸਾਥ ਛੱਡ ਕੇ ਜਾਣਗੇ, ਪਰ ਜਦੋਂ ਸਾਡਾ ਸਾਥੀ ਬਾਬਾ ਦੀਪ ਸਿੰਘ ਬਣ ਗਿਆ ਨਾ ਜੀ, ਤੇ ਉਦੋਂ ਸਾਨੂੰ ਕਿਸੇ ਹੋਰ ਚੀਜ਼ ਦੀ ਲੋੜ ਫੇਰ ਨਹੀਂ ਪੈਣੀ। ਜਦੋਂ ਸਾਡਾ ਸਾਥੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਬਣ ਗਿਆ, ਤੇ ਉਦੋਂ ਸਾਨੂੰ ਕਿਸੇ ਹੋਰ ਚੀਜ਼ ਦੀ ਕਦੇ ਲੋੜ ਨਹੀਂ ਪੈਣੀ ਹੈ। ਇਸ ਕਰਕੇ ਦੁਨਿਆਵੀ ਰਿਸ਼ਤੇ ਨਿਭਾਓ ਜ਼ਰੂਰ, ਪਰ ਦੁਨਿਆਵੀ ਰਿਸ਼ਤਿਆਂ ਦੇ ਵਿੱਚੋਂ ਅਸੀਂ ਗੁਰੂ ਦੇ ਰਿਸ਼ਤੇ ਨੂੰ ਭੁੱਲ ਕੇ ਨਾ ਬਹਿ ਜਾਈਏ। ਮਾਲਕ ਜੀ ਕਹਿੰਦੇ, ਈਤ ਊਤ ਨਹੀਂ ਵਿਛੁੜੈ ਸੋ ਸੰਗੀ ਗਣੀਐ, ਬਿਨਸ ਜਾਏ ਜੋ ਨਿਮਖ ਮੈਂ। ਬਿਨਸ ਦਾ ਅਰਥ ਹੈ ਜੀ ਖਤਮ, ਨਿਮਖ ਦਾ ਅਰਥ ਹੈ ਅੱਖ ਝਮਕਣ ਜਿੰਨਾ ਸਮਾਂ। ਕਹਿੰਦੇ ਜਿਹੜਾ ਸੁੱਖ ਅੱਖ ਝਮਕਣ ਜਿੰਨੇ ਸਮੇਂ ਵਿੱਚ ਖਤਮ ਹੋ ਜਾਵੇ, ਕਹਿੰਦੇ ਭਾਈ ਉਹ ਸੁੱਖ ਦੀ ਕਦੇ ਆਸ ਨਾ ਰੱਖੋ। ਉਹ ਸੁੱਖ ਮੇਰੇ ਮਾਲਕ ਨੇ ਸਾਨੂੰ ਦਿੱਤਾ ਸੰਗਤ ਜੀ, ਜਿਹੜਾ ਤੱਤੀਆਂ ਤਵੀਆਂ ਤੇ ਖਤਮ ਨਹੀਂ ਹੋਇਆ, ਜਿਹੜਾ ਆਰਿਆਂ ਦੇ ਹੇਠਾਂ ਖਤਮ ਨਹੀਂ ਹੋਇਆ, ਜਿਹੜਾ ਬੰਦ ਬੰਦ ਕਟਾ ਕੇ ਨਹੀਂ ਖਤਮ ਹੋਇਆ, ਜਿਹੜਾ ਸੁੱਖ ਆਪਣੇ ਜੀਵਨ ਵਿੱਚ। ਕੱਲ੍ਹ ਸ਼ਾਮ ਸਿੰਘ ਅਟਾਰੀ ਉਹਨਾਂ ਦਾ ਸ਼ਹੀਦੀ ਦਿਹਾੜਾ ਸੀਗਾ ਜੀ, ਤੇ ਕਮਾਲ ਦਾ ਉਹ ਯੋਧਾ ਜਿਹੜਾ ਕਿ ਆਪਣੇ ਜੀਵਨ ਦੇ ਵਿੱਚ ਬੁਢੇਪੇ ਵੇਲੇ ਆਖਰੀ ਜੰਗ ਲੜਦਾ ਸਭਰਾਂ ਦੀ, ਪਰ ਕਮਾਲ ਦੀ ਗੱਲ ਹੈ ਸਿੱਖ ਰਾਜ ਲਈ, ਗੁਰੂ ਦੇ ਲਈ ਇੰਨਾ ਪਿਆਰ। ਜਦੋਂ ਉਹਦਾ ਇਤਿਹਾਸ ਅਸੀਂ ਪੜ੍ਹਦੇ ਹਾਂ ਜੀ ਕਿ ਉਸ ਯੋਧੇ ਨੇ ਏਡੀ ਕਮਾਲ ਦੀ ਕਿਰਪਾਨ ਵਾਹੀ ਜੰਗੀ ਮੈਦਾਨ ਦੇ ਅੰਦਰ, ਆਪਣਾ ਜੀਵਨ ਗੁਰੂ ਦੇ ਘਰ ਲਈ ਸਮਰਪਿਤ ਕਰ ਗਿਆ। ਸਾਨੂੰ ਮਾਲਕ ਨੇ ਉਹ ਜੀਵਨ ਦਿੱਤਾ ਹੈ ਜੀ। ਸਤਿਗੁਰ ਕਹਿੰਦੇ, ਈਤ ਊਤ ਨਹੀਂ ਵਿਛੁੜੈ ਸੋ ਸੰਗੀ ਗਣੀਐ, ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਣੀਐ। ਜੇ ਪੱਕਾ ਸੁੱਖ ਲੈਣਾ ਤੇ ਸਤਿਗੁਰ ਕਹਿੰਦੇ ਸੁਖੀ ਵਸੈ ਮਸਕੀਨੀਆ, ਤੁਹਾਨੂੰ ਨੀਵਾਂ ਹੋਣਾ ਪੈਣਾ। ਹਾਂ, ਕਈ ਵਾਰ ਬੰਦਾ ਕਹਿੰਦਾ ਮੈਂ ਨੀਵਾਂ ਕਿਉਂ ਹੋਵਾਂ, ਮੈਂ ਕਿਉਂ ਝੁਕਾਂ। ਕਈ ਵਾਰ ਨੀਵੇਂ ਹੋਣ ਦੇ ਨਾਲ ਤੁਹਾਡੇ ਜੀਵਨ ਦੇ ਵਿੱਚ ਬਹੁਤ ਵੱਡਾ ਇੱਕ ਸੁੱਖ ਆ ਸਕਦਾ ਹੈ। ਜ਼ਰੂਰੀ ਨਹੀਂ ਹੈ ਜੀ ਨੀਵਾਂ ਹੋਣ ਵਾਲਾ ਬੰਦਾ ਕਹੇ ਜੀ ਮੈਂ ਨੀਵਾਂ ਹੋ ਗਿਆ ਸ਼ਾਇਦ ਮੇਰੀ ਇਨਸਲਟ ਹੈ। ਨਹੀਂ, ਬਾਪੂ ਕਹਿੰਦਾ ਇੱਥੇ ਨੀਵੇਂ ਰੁੱਖਾਂ ਨੂੰ ਫਲ ਲੱਗਦੇ ਆ। ਜਿੰਨਾ ਕੋਈ ਨੀਵਾਂ ਹੋ ਕੇ ਚੱਲੇਗਾ ਤੇ ਮੇਰੇ ਮਾਲਕ ਜੀ ਕਹਿੰਦੇ ਆਪਸ ਕਉ ਜੋ ਜਾਣੇ ਨੀਚਾ ਸੋ ਗਣੀਏ ਸਭ ਤੇ ਉੱਚਾ। ਜਦੋਂ ਕਈ ਵਾਰੀ ਸਾਨੂੰ ਜੀਵਨ 'ਚ ਨੀਵਾਂ ਹੋਣਾ ਪੈ ਜਾਵੇ ਨਾ ਜੀ, ਨਿਰਾਸ਼ ਨਾ ਹੋਈਏ, ਕਿਉਂਕਿ ਕਈ ਵਾਰੀ ਨੀਵਾਂ ਹੋਣ ਦੇ ਨਾਲ ਸਾਡੀ ਜ਼ਿੰਦਗੀ ਬਚਦੀ ਹੈ, ਸਾਡੀ ਜ਼ਿੰਦਗੀ ਨੂੰ ਇੱਕ ਨਵੀਂ ਨੁਹਾਰ ਮਿਲਦੀ ਹੈ। ਇਸ ਕਰਕੇ ਮਾਲਕ ਜੀ ਦਾ ਸ਼ੁਕਰਾਨਾ ਕਰੀਏ ਕਿ ਪ੍ਰਮਾਤਮਾ ਜੀ ਉਹ ਸੁੱਖ ਦਿਓ ਸਾਨੂੰ ਜਿਹੜਾ ਸੁੱਖ ਕਦੇ ਖਤਮ ਹੋਣ ਵਾਲਾ ਨਹੀਂ ਹੈ, ਜਿਹੜਾ ਨਾਨਕ ਭਗਤਾ ਸਦਾ ਵਿਗਾਸ ਵਾਲਾ ਆ, ਜਿਹੜਾ ਕੋਈ ਵੀ ਜੀਵਨ ਦੇ ਵਿੱਚ ਮੁਸ਼ਕਲ ਵੀ ਆ ਜਾਵੇ ਪਰ ਇਹ ਸੁੱਖ ਸਤਿਗੁਰ ਜੀ ਬਰਕਰਾਰ ਰਹਿੰਦਾ, ਕਦੇ ਖਤਮ ਨਹੀਂ ਹੁੰਦਾ। ਮਾਲਕ ਜੀ ਕਹਿੰਦੇ ਈਤ ਊਤ ਨਹੀਂ ਵਿਛੁੜੈ ਸੋ ਸੰਗੀ ਗਣੀਐ, ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਣੀਐ। ਸਤਿਗੁਰ ਦਾਤਾ ਕਿਰਪਾ ਕਰੇ ਜੀ, ਜੋ ਮਾਲਕ ਨੇ ਰੱਬੀ ਉਪਦੇਸ਼ ਸਾਡੀ ਝੋਲੀ 'ਚ ਪਾਇਆ ਆਪਣੇ ਜੀਵਨ ਵਿੱਚ ਵੀ ਲਾਗੂ ਕਰੀਏ। ਦਾਤਾ ਸਤਿਗੁਰ ਕਿਰਪਾ ਕਰੇ ਜੀ। ਆਓ ਆਨੰਦ ਸਾਹਿਬ ਦੀ ਪੌੜੀਆਂ ਨਾਲ ਜੁੜੀਏ। ਰਾਮਕਲੀ ਮਹਿਲਾ ਤੀਜਾ।
ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰਿ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ, ਕਿਆ ਨਹੀਂ ਘਰ ਤੇਰੈ। ਸਦਾ ਸਿਫਤ ਸਾਲਾਹ ਤੇਰੀ, ਨਾਮ ਮਨ ਵਸਾਵਏ। ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨੀ ਸ਼ਾਹ ਸਭ ਪੁਜਾਈਆਂ। ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਜੇ
ਪੰਜ ਸ਼ਬਦ ਤਿਤ ਘਰ ਸੁਹਾਗੇ, ਘਰ ਸੁਹਾਗੇ ਸ਼ਬਦ ਵਾਜੇ, ਕਲਾ ਜਿਤ ਕਰਤਾਰੀਆ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੇ ਲਾਗੇ।
ਕਹੇ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ।
ਆਨੰਦ ਸੁਨੋ ਵਡ ਭਾਗਿਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਸੁਨਤੇ ਪੁਨੀਤ ਕਹਤੇ ਪਵਿੱਤ, ਸਤਿਗੁਰੂ ਰਹਿਆ ਭਰਪੂਰ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ
ਤੇ ਪਵਿੱਤ
ਸਤਿਗੁਰ ਰਹਿਆ, ਬਿਨਵੰਤ ਨਾਨਕ ਵਾਜੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਤੁਧ ਆਗੇ
ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੁ ਨਾਨਕ ਸਭ।